ਦਿਓ ਅੱਖਾਂ ਨੂੰ ਆਰਾਮ ਤੇ ਕੰਨਾਂ ਨੂੰ ਸਕੂਨ। ਤੁਸੀਂ ਸੁਣ ਰਹੇ ਹੋ ਵਿਰਾਸਤ। ਪੇਸ਼ ਹੈ ਅੰਮ੍ਰਿਤਾ ਪ੍ਰੀਤਮ ਦੀ ਕਹਾਣੀ ਜਾਣਾ ਧਰਤੀ ਤੇ ਸਭ ਲੇਖਕਾਂ ਦਾ ਸੁਰਗਪੁਰੀ ਦੀ ਸੈਰ ਲਈ। ਆਵਾਜ਼ ਅਵਰਿੰਦਰ ਕੌਰ। ਇੱਕ ਦਿਨ ਸਰਸਵਤੀ ਦਾ ਵਾਹਨ ਹੰਸ ਜਦੋਂ ਮਾਨਸਰੋਵਰ ਤੋਂ ਨਹਾ ਕੇ ਆਇਆ ਤਾਂ ਸਰਸਵਤੀ ਨੇ ਉਹਨੂੰ ਆਪਣੇ ਹੱਥਾਂ ਨਾਲ ਮੋਤੀਆਂ ਦੀ ਚੋਗ ਚੁਗਾਈ, ਪਰ ਉਹ ਹੰਸ ਦੇ ਚਿੱਟੇ ਖੰਭਾਂ ਨੂੰ ਜਦੋਂ ਦੁਲਾਰਦੀ ਪਈ ਸੀ, ਉਹਦਾ ਇੱਕ ਬੇਮੂਲਾ ਜਿਹਾ ਹੌਂਕਾ ਨਿਕਲ ਗਿਆ। ਉਸ ਦਿਨ ਸਰਸਵਤੀ ਨੇ ਨਵੇਂ ਖਿੜੇ ਫੁੱਲਾਂ ਦਾ ਇਹੋ ਜਿਹਾ ਸ਼ਿੰਗਾਰ ਕੀਤਾ ਹੋਇਆ ਸੀ ਕਿ ਉਹਦੇ ਵੱਲ ਵੇਖਦਿਆਂ ਬ੍ਰਹਮਾ ਦੀ ਨਜ਼ਰ ਮੋਹੀ ਗਈ ਸੀ। ਇਸ ਲਈ ਬ੍ਰਹਮਾ ਨੇ ਸਰਸਵਤੀ ਦਾ ਹੌਕਾ ਵੀ ਵੇਖ ਲਿਆ ਤੇ ਪੁੱਛਣ ਲੱਗੇ, ਸੁੰਦਰੀ, ਗੁਣਵੰਤੀ, ਤੇਰੇ ਸੂਹੇ ਰਸ ਨਾਲ ਭਰੇ ਹੋਠਾਂ ਉੱਤੇ ਇੱਕ ਹੌਂਕੇ ਦੀ ਛਾਇਆ ਕਿਉਂ ਆ ਗਈ? ਸਰਸਵਤੀ ਅੱਖਾਂ ਨੀਵੀਆਂ ਪਾ ਕੇ ਹੰਸ ਦੇ ਖੰਭਾਂ ਨੂੰ ਦੁਲਾਰਦੀ ਰਹੀ ਤੇ ਕਹਿਣ ਲੱਗੀ, ਤੁਸੀਂ ਜਾਣੀ ਜਾਣ ਹੋ ਮੇਰੇ ਦੇਵਤਾ, ਮੇਰਾ ਹੰਸ ਮੋਤੀ ਚੁਗ ਰਿਹਾ ਸੀ ਤਾਂ ਖਿਆਲ ਆ ਗਿਆ ਕਿ ਧਰਤੀ ਦੇ ਜਿਨ੍ਹਾਂ ਲੋਕਾਂ ਨੂੰ ਮੈਂ ਬਾਣੀ ਦੀ ਕੁਝ ਸ਼ਕਤੀ ਦਿੱਤੀ ਹੋਈ ਹੈ, ਪਤਾ ਨਹੀਂ ਉਹਨਾਂ ਨੂੰ ਕਣਕ ਦਾ ਦਾਣਾ ਵੀ ਰੱਜ ਕੇ ਖਾਣ ਨੂੰ ਮਿਲਦਾ ਕਿ ਨਹੀਂ। ਤੂੰ ਕੀ ਚਾਹੁੰਦੀ ਏਂ ਦੇਵੀ? ਧਰਤੀ ਦੇ ਦੁੱਖ ਸੁੱਖ ਤਾਂ ਧਰਤੀ ਦੇ ਦੁੱਖ ਸੁੱਖ ਹੁੰਦੇ ਨੇ, ਉਹ ਧਰਤੀ ਦਾ ਵਿਧਾਨ ਹੈ। ਬ੍ਰਹਮਾ ਨੇ ਕਿਹਾ ਤਾਂ ਸਰਸਵਤੀ ਨੇ ਇੱਕ ਨਜ਼ਰ ਆਪਣੀ ਸੁਰਗਪੁਰੀ ਨੂੰ ਵੇਖਦਿਆਂ ਆਖਿਆ, ਸੱਚ ਹੈ, ਧਰਤੀ ਦਾ ਹਰਖ ਸ਼ੋਕ ਤਾਂ ਧਰਤੀ ਦਾ ਹਰਖ ਸ਼ੋਕ ਹੈ। ਸਿਰਫ ਚਾਹੁੰਦੀ ਹਾਂ ਇੱਕ ਦਿਨ ਉਹਨਾਂ ਨੂੰ ਬੁਲਾ ਕੇ ਸੁਰਗਪੁਰੀ ਦਾ ਸੁੱਖ ਦੇਵਾਂ। ਉਂਝ ਵੀ ਇਹ ਦ੍ਰਿਸ਼ ਉਹਨਾਂ ਦੀ ਬਾਣੀ ਨੂੰ ਹੋਰ ਸ਼ਕਤੀ ਦੇਵੇਗਾ। ਤੇਰੀ ਮਨੋਕਾਮਨਾ ਪੂਰੀ ਹੋਵੇਗੀ ਦੇਵੀ, ਤੇਰਾ ਬੋਲ ਕਦੇ ਵਿਰਥਾ ਨਹੀਂ ਜਾ ਸਕਦਾ, ਬ੍ਰਹਮਾ ਨੇ ਆਖਿਆ ਤੇ ਆਪਣੇ ਫਰਿਸ਼ਤਿਆਂ ਨੂੰ ਹੁਕਮ ਦਿੱਤਾ ਕਿ ਉਹ ਧਰਤੀ ਦੇ ਕਵੀਆਂ ਤੇ ਲਿਖਾਰੀਆਂ ਨੂੰ ਇੱਕ ਦਿਨ ਵਾਸਤੇ ਸੱਦ ਲਿਆਉਣ। ਜਦੋਂ ਫਰਿਸ਼ਤਿਆਂ ਨੇ ਆਗਿਆ ਦਾ ਪਾਲਨ ਕਰ ਲਿਆ ਤਾਂ ਬ੍ਰਹਮਾ ਤੇ ਸਰਸਵਤੀ ਆਪਣੇ-ਆਪਣੇ ਆਸਨ ਉੱਤੇ ਬੈਠ ਗਏ ਤੇ ਆਉਣ ਵਾਲਿਆਂ ਨੂੰ ਵਾਰੋ-ਵਾਰੀ ਆਪਣੇ ਕੋਲ ਬੁਲਾ ਕੇ ਅਤਿਥੀ ਸਤਿਕਾਰ ਦੇਣ ਲੱਗੇ। ਜੋ ਲੋਕ ਸਭ ਤੋਂ ਪਹਿਲਾਂ ਸਾਹਮਣੇ ਆਏ, ਉਹਨਾਂ ਨੂੰ ਫਰਿਸ਼ਤਿਆਂ ਨੇ ਆਖਿਆ, ਇਹ ਬ੍ਰਹਮਾ ਦੇ ਸੰਗ ਬੈਠੀ ਸਰਸਵਤੀ ਤੁਹਾਡੀ ਆਪਣੀ ਦੇਵੀ ਹੈ, ਤੁਸੀਂ ਦੇਵੀ ਨੂੰ ਆਪਣਾ ਪ੍ਰਮਾਣ ਪੱਤਰ ਦਿਓ। ਇੱਕ ਜਣਾ ਬੜੇ ਆਦਰ ਨਾਲ ਅੱਗੇ ਹੋਇਆ ਤੇ ਪ੍ਰਣਾਮ ਕਰਕੇ ਕਹਿਣ ਲੱਗਾ, ਅਸੀਂ ਸਾਰੇ ਇੱਕੋ ਵਿਚਾਰਧਾਰਾ ਦੇ ਕਵੀ ਲੇਖਕ ਹਾਂ, ਅਧਿਆਤਮਵਾਦੀ। ਮਾਤ ਲੋਕ ਦਾ ਜਨਮ ਇੱਕ ਸੁਪਨਾ ਹੈ, ਇਸ ਲਈ ਅਸੀਂ ਸੁਪਨੇ ਨੂੰ ਸੱਚ ਨਹੀਂ ਮੰਨਿਆ। ਅਸੀਂ ਆਪਣੀ ਰਚਨਾ ਨਾਲ ਆਤਮਾ ਦੀ ਖੋਜ ਕਰਦੇ ਹਾਂ, ਭੋਗ ਬਿਲਾਸ ਤੋਂ ਨਿਰਲੇਪ ਰਹਿੰਦੇ ਹਾਂ ਤੇ ਸੰਸਾਰਕ ਸੁੱਖਾਂ ਦੇ ਤਿਆਗ ਵਿੱਚੋਂ ਆਤਮਿਕ ਸੁੱਖ ਲੱਭਦੇ ਹਾਂ। ਸਰਸਵਤੀ ਦੀਆਂ ਅੱਖਾਂ ਪਿਆਰ ਤੇ ਤਰਸ ਨਾਲ ਭਿੱਜ ਗਈਆਂ ਤੇ ਉਹਨੇ ਕੁਝ ਫਰਿਸ਼ਤਿਆਂ ਨੂੰ ਆਗਿਆ ਦਿੱਤੀ, ਜਾਓ, ਸੁਰਗਪੁਰੀ ਦਾ ਸਾਰਾ ਸੁੱਖ ਇਹਨਾਂ ਨੂੰ ਅਰਪਿਤ ਕਰੋ। ਇਸ ਤੋਂ ਬਾਅਦ ਹੋਰ ਲੋਕ ਸਾਹਮਣੇ ਲਿਆਂਦੇ ਗਏ ਤੇ ਫਰਿਸ਼ਤਿਆਂ ਨੇ ਪਹਿਲਾਂ ਵਾਂਗ ਉਹਨਾਂ ਨੂੰ ਆਖਿਆ, ਦੇਵੀ ਨੂੰ ਆਪਣਾ ਪ੍ਰਮਾਣ ਪੱਤਰ ਦਿਓ। ਆਏ ਲੋਕਾਂ ਵਿੱਚੋਂ ਇੱਕ ਜਣਾ ਦੇਵੀ ਨੂੰ ਨਮਸਕਾਰ ਕਰਕੇ ਆਖਣ ਲੱਗਾ, ਅਸੀਂ ਸਾਰੇ ਪਦਾਰਥਵਾਦੀ ਹਾਂ।
ਅਸਾਂ ਇਹ ਜਾਣਿਆ ਕਿ ਅਧਿਆਤਮਕ ਸ਼ਾਂਤੀ ਕੋਈ ਅਰਥ ਨਹੀਂ ਰੱਖਦੀ ਜੇ ਸਰੀਰਕ ਸ਼ਾਂਤੀ ਨਾ ਮਿਲੇ। ਸਾਡੀ ਧਰਤੀ ਉੱਤੇ ਜ਼ੋਰਾਵਰ ਲੋਕਾਂ ਨੇ ਸਾਡਾ ਹੱਕ ਖੋਹ ਲਿਆ ਹੈ। ਦੁਨਿਆਵੀ ਵਸਤਾਂ ਉੱਤੇ ਸਾਡਾ ਵੀ ਉਹੀ ਹੱਕ ਹੈ ਜੋ ਕਿਸੇ ਹੋਰ ਦਾ। ਧਰਤੀ ਸਿਰਫ ਕੁਝ ਲੋਕਾਂ ਦੀ ਐਸ਼ਗਾਹ ਬਣੀ ਹੁੰਦੀ ਹੈ। ਸਾਡੀ ਰਚਨਾ ਦਾ ਸੰਘਰਸ਼ ਧਰਤੀ ਦੇ ਪਦਾਰਥਾਂ ਨੂੰ ਹਾਸਲ ਕਰਨ ਲਈ ਹੈ। ਸਰਸਵਤੀ ਨੇ ਮੁਸਕਰਾ ਕੇ ਕੁਝ ਫਰਿਸ਼ਤਿਆਂ ਨੂੰ ਆਗਿਆ ਦਿੱਤੀ, ਜਾਓ, ਇਹਨਾਂ ਨੂੰ ਸੁਰਗਪੁਰੀ ਦਾ ਬਹੁਤ ਸੁੱਖ ਦਿਓ। ਛੱਤੀ ਪ੍ਰਕਾਰ ਦੇ ਭੋਜਨ ਬਣਾਓ ਤੇ ਕੀਮਤੀ ਵਸਤਰ ਵੀ ਇਹਨਾਂ ਨੂੰ ਭੇਟ ਕਰੋ। ਉਸ ਤੋਂ ਬਾਅਦ ਫਰਿਸ਼ਤਿਆਂ ਨੇ ਨਵੇਂ ਲੇਖਕ ਤੇ ਕਵੀ ਸਰਸਵਤੀ ਦੇ ਸਾਹਮਣੇ ਆਂਦੇ ਤੇ ਉਹਨਾਂ ਨੂੰ ਪ੍ਰਮਾਣ ਪੱਤਰ ਦੇਣ ਲਈ ਆਖਿਆ। ਉਹਨਾਂ ਵਿੱਚੋਂ ਇੱਕ ਨੇ ਅੱਗੇ ਹੋ ਕੇ ਬੜੀ ਦ੍ਰਿੜ ਆਵਾਜ਼ 'ਚ ਆਖਿਆ, ਦੇਵੀ, ਅਸੀਂ ਸਾਰੇ ਸਿਧਾਂਤਵਾਦੀ ਹਾਂ। ਜਦੋਂ ਤੱਕ ਲੋਕ ਜਾਗਰਿਤ ਨਹੀਂ ਆਉਂਦੀ, ਉਦੋਂ ਤੱਕ ਅਸੀਂ ਨਾ ਅਧਿਆਤਮਵਾਦ ਦਾ ਕੋਈ ਅਰਥ ਸਮਝਦੇ ਹਾਂ, ਨਾ ਪਦਾਰਥਵਾਦ ਦਾ। ਅਸੀਂ ਵਕਤੀ ਤੌਰ ਉੱਤੇ ਕਿਸੇ ਕ੍ਰਾਂਤੀ ਦਾ ਕੋਈ ਅਰਥ ਨਹੀਂ ਸਮਝਦੇ, ਜਦੋਂ ਤੱਕ ਲੋਕ ਚੇਤਨਾ 'ਚ ਕ੍ਰਾਂਤੀ ਨਹੀਂ ਆਉਂਦੀ। ਸਾਡੀ ਆਵਾਜ਼ ਨੂੰ ਧਰਤੀ ਉੱਤੇ ਸਭ ਤੋਂ ਖਤਰਨਾਕ ਸਮਝਿਆ ਜਾਂਦਾ ਹੈ, ਜਿਸ ਲਈ ਕਦੀ ਸਾਨੂੰ ਜੇਲ੍ਹ ਵਿੱਚ ਤਸੀਹੇ ਦਿੱਤੇ ਜਾਂਦੇ ਨੇ, ਕਦੀ ਸਾਨੂੰ ਜਲਾਵਤਨ ਕੀਤਾ ਜਾਂਦਾ ਹੈ ਤੇ ਕਦੀ ਸਾਡੀਆਂ ਪੁਸਤਕਾਂ ਜ਼ਬਤ ਕਰ ਦਿੱਤੀਆਂ ਜਾਂਦੀਆਂ ਨੇ। ਅੱਜ ਕੱਲ੍ਹ ਧਰਤੀ ਉੱਤੇ ਕਈ ਤਰ੍ਹਾਂ ਦੇ ਯੰਤਰ ਨੇ, ਜਿਨ੍ਹਾਂ ਦੀ ਆਵਾਜ਼ ਦੂਰ-ਦੂਰ ਤੱਕ ਸੁਣਾਈ ਦਿੰਦੀ ਹੈ। ਸਾਡੇ ਵਿੱਚੋਂ ਬਹੁਤ ਸਾਰੇ ਉਹ ਨੇ ਜਿਨ੍ਹਾਂ ਨੂੰ ਉਸ ਯੰਤਰ ਤੋਂ ਬੋਲਣ ਦੀ ਮਨਾਹੀ ਹੋ ਚੁੱਕੀ ਹੈ। ਇਸ ਤਰ੍ਹਾਂ ਸਾਡੀ ਸੋਚ ਨੂੰ ਤੇ ਸਾਡੀ ਜ਼ਬਾਨ ਨੂੰ ਗੂੰਗਿਆਂ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਸਰਸਵਤੀ ਦੀਆਂ ਅੱਖਾਂ 'ਚ ਮੋਹ ਦਾ ਪਾਣੀ ਭਰ ਆਇਆ ਤੇ ਉਹਨੇ ਕੁਝ ਫਰਿਸ਼ਤਿਆਂ ਨੂੰ ਆਗਿਆ ਦਿੱਤੀ, ਜਾਓ, ਇਹਨਾਂ ਨੂੰ ਸਭਨਾਂ ਦੇਵਤਿਆਂ ਕੋਲ ਲੈ ਜਾਓ ਤੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਦਿਓ। ਇਸ ਤੋਂ ਪਿੱਛੋਂ ਫਰਿਸ਼ਤਿਆਂ ਨੇ ਹੋਰ ਲੋਕ ਦੇਵੀ ਦੇ ਸਾਹਮਣੇ ਆਂਦੇ ਤੇ ਉਹਨਾਂ ਨੇ ਆਪਣਾ ਪ੍ਰਮਾਣ ਪੱਤਰ ਦਿੰਦੇ ਆਖਿਆ, ਅਸੀਂ ਸਾਰੇ ਪ੍ਰਯੋਗਵਾਦੀ ਹਾਂ। ਪੁਰਾਣੇ ਕਿਸੇ ਸਿਧਾਂਤ 'ਚ ਸਾਡਾ ਵਿਸ਼ਵਾਸ ਨਹੀਂ, ਨਾ ਕਿਸੇ ਮਾਨਤਾ ਵਿੱਚ। ਅਸੀਂ ਨਵੇਂ ਤਜਰਬਿਆਂ 'ਚੋਂ ਨਵੇਂ ਸਿਧਾਂਤ ਲੱਭਾਂਗੇ, ਪਰ ਕੁਝ ਵੀ ਨਵਾਂ ਕਰਨ ਲਈ ਪਹਿਲੇ ਪੁਰਾਣੇ ਨੂੰ ਤੋੜਨਾ ਹੁੰਦਾ ਹੈ। ਅਸੀਂ ਸਭ ਕੁਝ ਤੋੜ ਰਹੇ ਹਾਂ। ਪਰੰਪਰਾ ਨਾਂ ਦੀ ਕਿਸੇ ਚੀਜ਼ ਨੂੰ ਅਸੀਂ ਨਹੀਂ ਮੰਨਦੇ। ਸਰਸਵਤੀ ਨੇ ਮੁਸਕਰਾ ਕੇ ਕੁਝ ਫਰਿਸ਼ਤਿਆਂ ਨੂੰ ਆਖਿਆ, ਜਾਓ, ਇਹਨਾਂ ਨੂੰ ਬੜੀ ਸਾਵਧਾਨੀ ਨਾਲ ਲੈ ਜਾਓ ਤੇ ਇਹਨਾਂ ਦੇ ਨਾਲ-ਨਾਲ ਰਹਿ ਕੇ ਇਹਨਾਂ ਨੂੰ ਸੁਰਗਪੁਰੀ ਵਿਖਾਓ। ਇਸ ਤੋਂ ਬਾਅਦ ਫਰਿਸ਼ਤਿਆਂ ਨੇ ਬਾਕੀ ਲੋਕਾਂ ਨੂੰ ਸਾਹਮਣੇ ਆਂਦਾ ਤੇ ਪ੍ਰਮਾਣ ਪੱਤਰ ਦੇਣ ਲਈ ਆਖਿਆ। ਇਹਨਾਂ ਲੋਕਾਂ ਵਿੱਚ ਸਭ ਤੋਂ ਅੱਗੇ ਹੋਣ ਲਈ ਇੱਕ ਭੌਜਲੀ ਮਚ ਗਈ ਤੇ ਹਰ ਕੋਈ ਇੱਕ ਦੂਜੇ ਨੂੰ ਪਿਛਾਂਹ ਤੱਕਦਾ ਆਖਣ ਲੱਗਾ, ਦੇਵੀ, ਮੇਰਾ ਪ੍ਰਮਾਣ ਪੱਤਰ ਮੇਰਾ ਵਿਰਦ ਗਾਣ ਹੈ। ਮੈਂ ਤੇਰੀ ਸਤੁਤੀ 'ਚ ਤੇਰੇ ਰੂਪ ਦਾ ਵਰਣਨ ਕੀਤਾ ਹੈ। ਮੈਂ ਤੇਰੀ ਕੰਚਨ ਕਾਇਆ ਦਾ ਅਲੰਕਾਰਿਤ ਵਰਣਨ ਲਿਖਿਆ ਹੈ। ਦੇਵੀ, ਮੈਂ ਤੇਰੀ ਵੀਣਾ ਦੇ ਸੁਰਾਂ ਨੂੰ ਛੰਦਬੰਦ ਕੀਤਾ ਹੈ। ਵੇਖ ਦੇਵੀ, ਮੈਂ ਤੇਰੇ ਕਮਲ ਦੇ ਫੁੱਲ ਦੀ ਸ਼ੋਭਾ ਲਿਖੀ ਹੈ। ਦੇਵੀ ਸਰਸਵਤੀ, ਮੈਂ ਤੇਰੇ ਹੰਸ ਦੇ ਖੰਭਾਂ ਦੀ ਉਡਾਰੀ ਨੂੰ ਗੀਤ ਵਿੱਚ ਭਰਿਆ। ਇਸ ਤਰ੍ਹਾਂ ਕਈ ਆਵਾਜ਼ਾਂ ਉੱਚੀਆਂ ਹੋ ਗਈਆਂ ਤਾਂ ਸਰਸਵਤੀ ਨੇ ਘਬਰਾ ਕੇ ਬ੍ਰਹਮਾ ਵੱਲ ਵੇਖਿਆ।
ਬ੍ਰਹਮਾ ਨੇ ਮੁਸਕਰਾ ਕੇ ਫਰਿਸ਼ਤਿਆਂ ਵੱਲ ਵੇਖਿਆ ਤਾਂ ਫਰਿਸ਼ਤੇ ਕੋਲ ਆ ਕੇ ਹੌਲੀ ਜਿਹੀ ਕਹਿਣ ਲੱਗੇ, ਧਰਤੀ ਉੱਤੇ ਜਿਹੜਾ ਵੀ ਰਾਜਾ ਜਦੋਂ ਤਖਤ ਉੱਤੇ ਬੈਠਦਾ ਹੈ ਤਾਂ ਇਹ ਸਾਰੇ ਉਹਦਾ ਵਿਰਦਗਾਨ ਲਿਖਦੇ ਨੇ। ਬ੍ਰਹਮਾ ਨੇ ਸਰਸਵਤੀ ਵੱਲ ਵੇਖਿਆ ਤੇ ਕਿਹਾ, ਦੱਸ ਦੇਵੀ, ਹੁਣ ਤੇਰੀ ਕੀ ਮਨਸ਼ਾ ਹੈ? ਸਰਸਵਤੀ ਕੁਝ ਦੇਰ ਸੋਚਦੀ ਰਹੀ, ਫਿਰ ਕਹਿਣ ਲੱਗੀ, ਵਚਨ ਤਾਂ ਪੂਰਾ ਕਰਨਾ ਹੋਵੇਗਾ। ਇਹਨਾਂ ਨਾਲ ਵੀ ਵਚਨ ਹੈ ਕਿ ਇਹਨਾਂ ਨੂੰ ਇੱਕ ਦਿਨ ਲਈ ਸੁਰਗਪੁਰੀ ਵਿਖਾਈ ਜਾਵੇਗੀ। ਤੇ ਫੇਰ ਕੁਝ ਫਰਿਸ਼ਤਿਆਂ ਨੂੰ ਕੋਲ ਬੁਲਾ ਕੇ ਹੌਲੀ ਜਿਹੀ ਕਹਿਣ ਲੱਗੀ, ਇਹਨਾਂ ਨੂੰ ਸੁਰਗਪੁਰੀ 'ਚ ਲਿਜਾਣ ਤੋਂ ਪਹਿਲਾਂ ਸੁਰਗਪੁਰੀ ਦੇ ਹਰ ਦਰਵਾਜ਼ੇ ਉੱਤੇ ਲਿਖ ਕੇ ਲਾ ਦਿਓ ਕਿ ਸਭ ਦੇਵੀ ਦੇਵਤੇ ਅਵਸਰਵਾਦੀਆਂ ਤੋਂ ਸਾਵਧਾਨ ਰਹਿਣ।